ਆਪਾਂ ਸਰਬ ਸੁੱਖ ਨਹੀਂ ਮੰਗਦੇ, ਆਪਾਂ ਅੱਧੇ ਅੱਧੇ ਮੰਗ ਲੈਂਦੇ ਹਾਂ ਸੁੱਖ, ਪੁਣ ਕੇ ਮੰਗਣੇ ਆ। ਜਿਹੜੀਆਂ ਚੀਜ਼ਾਂ ਸਾਨੂੰ ਸੰਸਾਰਕ ਨੇ ਉਹ ਅਸੀਂ ਮੰਗ ਲੈਂਦੇ ਹਾਂ, ਜਿਹੜੀਆਂ ਚੀਜ਼ਾਂ ਸਾਨੂੰ ਗੁਰੂ ਸਾਹਿਬ ਦੇਣਾ ਚਾਹੁੰਦੇ ਅਸੀਂ ਕਹਿੰਦੇ ਮਹਾਰਾਜ ਹੋਰ ਬੜੇ ਸਿੱਖ ਨੇ ਉਹਨਾਂ ਨੂੰ ਦੇ ਦਿਆ ਜੀ, ਮੈਨੂੰ ਨਹੀਂ ਚਾਹੀਦੀ ਮਾਇਆ, ਮੈਨੂੰ ਦੇ ਦਿਓ, ਸਿੱਖੀ ਦੂਜਿਆਂ ਨੂੰ ਦੇ ਦਿਓ। ਸਵੇਰੇ ਉੱਠਿਆ ਨਹੀਂ ਜਾਂਦਾ, ਨਾਮ ਨਹੀਂ ਜਪਿਆ ਜਾਂਦਾ। ਸਰਬ ਸੁੱਖ ਮੰਗਣੇ ਨੇ ਇੱਥੋਂ। ਸਰਬ ਸੁੱਖ ਦਾ ਮਤਲਬ ਹੈ ਜੋ ਤੁਹਾਡੇ ਅੱਗੇ ਵੀ ਕੰਮ ਆਏਗਾ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ, ਮਿਟੇ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਜੀਜੈ। ਉਹ ਸਰਬ ਸੁੱਖ ਦਾ ਮਤਲਬ ਹੈ ਕਿ ਮਨੁੱਖ ਇੱਕ ਪੱਖ ਵਿੱਚ ਮੰਗਦਾ ਸਿਰਫ, ਇਹ ਗਲਤ ਹੈ। ਇੱਕ ਪੱਖ ਵਿੱਚ ਕਦੀ ਨਹੀਂ ਮੰਗਣਾ, ਨਹੀਂ ਤਾਂ ਜੀਵਨ ਵਿੱਚ ਜਿਵੇਂ ਤੁਸੀਂ ਦਵਾਈ ਅੱਧੀ ਲੈ ਲਓ, ਉਹ ਡਾਕਟਰ ਨੇ ਕਿਹਾ ਸੀ ਸ਼ਾਮ ਨੂੰ ਦੂਜੀ ਵੀ ਗੋਲੀ ਨਾਲ ਲੈਣੀ ਹੈ, ਉਹ ਇੱਕ ਦੂਜੇ ਦੀਆਂ ਪੂਰਕ ਨੇ। ਜੇ ਤੁਸੀਂ ਅੱਧੀ ਖਾ ਗਏ ਤਾਂ ਨੁਕਸਾਨ ਕਰੇਗੀ। ਇਹੀ ਹੋ ਰਿਹਾ ਹੈ, ਅਸੀਂ ਅੱਧੀ ਅਰਦਾਸ ਕਰ ਰਹੇ ਹਾਂ, ਅੱਧੀ ਛੱਡ ਰਹੇ ਹਾਂ। ਅਸੀਂ ਚੀਜ਼ਾਂ ਮੰਗ ਰਹੇ ਹਾਂ, ਅਸੀਂ ਚੀਜ਼ਾਂ ਦੇਣ ਵਾਲੇ ਨੂੰ ਨਹੀਂ ਮੰਗ ਰਹੇ। ਇਸ ਕਰਕੇ ਅੱਧੀਆਂ ਚੀਜ਼ਾਂ ਆ ਰਹੀਆਂ ਨੇ, ਉਹ ਵਰਤ ਰਹੇ ਹਾਂ, ਦੁੱਖ ਪੈਦਾ ਹੋ ਰਿਹਾ।